ਚੱਲ ਚੱਲ।
ਕੀ ਕਰਦਾ? ਲੈ, ਕੀ ਫੜਾਉਣਾ?
ਚੱਲ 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 ਚੱਲ।
ਪੱਤਾ ਉੱਡ ਗਿਆ ਤੇਰਾ।
ਫਤਿਹ, ਮੈਨੂੰ ਦੇ ਦੇ ਓਏ। ਆ ਲਿਆ ਉਰੇ।
ਆ ਦੇ, ਲਿਆ ਉਰੇ।
ਆ ਲਿਆ ਉਰੇ। ਚਲੋ ਚੱਲੀਏ ਬਾਹਰ ਨੂੰ, ਬਾਹਰ ਨੂੰ ਚੱਲੀਏ, ਬਾਹਰ ਚੱਲੀਏ।
ਮੂੰਹ ਚ ਪਾ ਲਈ ਮੁੰਡੇ ਨੇ ਕੁਰਸੀ ਮੂੰਹ ਚ। ਆਈ ਗੰਦੀ ਆਈ।
ਚੱਲ, ਏਦਾਂ ਏਦਾਂ ਰੱਸੀ ਵੱਟੀ ਦੀ ਆ।
Oh wow!
ਹੂੰ।
ਇਹ ਵੱਟ ਨਾ ਦੇੜ ਲਈ ਸਾਰੇ।
ਚੱਲ ਚੱਲ, ਫੇਰ ਵੱਟ ਵੱਟ ਰੱਸੀ ਏਦਾਂ ਵੱਟਦੇ ਹੁੰਦੇ ਸੀ ਬੇੜਾਂ। ਏਦਾਂ ਏਦਾਂ ਦੋਹਾਂ ਹੱਥਾਂ ਨਾਲ ਫੜ ਕੇ ਏਦਾਂ ਕਰ, ਦੂਏ ਪਾਸੇ ਨੂੰ, ਦੂਏ ਪਾਸੇ ਨੂੰ, ਏਦਾਂ ਚੱਲ, ਏਦਾਂ ਘੁਮਾ ਘੁਮਾ ਘੁਮਾ। ਬੇੜਾਂ ਵੱਟਦੇ ਹੁੰਦੇ ਸੀ ਏਦਾਂ। ਤੈਨੂੰ ਪਤਾ ਬੇੜਾਂ ਵੱਟਣ ਦਾ?
ਫਤਿਹ ਕਿੱਥੇ ਗਈ?
ਹੈਂ? ਹੁਣ ਇੰਡੀਆ ਜਾਣਾ ਤੈਂ?
ਮੈਂ ਤੁਸੀਂ ਇੱਥੇ ਲਾ ਲਓ, ਤੁਸੀਂ ਫੜ ਕਰ ਦਿੱਤੇ।
ਹੂੰ।
ਹੈਂ?
ਸਾਡਾ ਰਾਤੀ ਘੁੰਮਣਾ ਕਰਨਾ।
ਹਾਂ,
ਘੁੰਮੀ ਕਰਨਾ ਸਿਖਾਉਣਾ।
ਲੈ,
ਤੇ ਸੋਇਆ ਕਰਨਾ ਇੱਕ ਮੈਂ ਮੰਮਾ ਖਾਣਾ ਬਣਾ ਕੇ ਦਿਓਗੀ।
ਖਾਣਾ ਕੌਣ ਬਣਾ ਕੇ ਦਊਗੀ?
ਮੰਮਾ।
ਹੂੰ।
ਮੰਮਾ ਕਿਉਂ ਤੇ ਨਹੀਂ, ਇੱਥੇ ਲੈ ਲਓ ਤਾਂ ਤਾਂ ਨਹੀਂ ਮੌਸਮ ਆ ਉੱਥੇ।
ਤੂੰ ਤਾਂ ਲੜਦੀ ਆ। ਐਨ ਬਾਥਰੂਮ ਆ ਜ਼ਿਆਦੇ ਆ ਤੁਹਾਡੇ
ਸਾਡੇ ਲੋਕ ਉਹਨਾਂ ਦੇ ਤੇਰਾ ਉੱਥੇ ਆਇਆ ਪਿਆ ਜਾਤੀ ਨੂੰ ਲਾਈਟ ਆ ਗਈ, ਫੇਰ ਜਾਈਓ।
ਸਟੋਰ 'ਚ ਤਾਂ ਲਿਆਂਦੀ ਨਹੀਂ ਸਾਨੂੰ। ਹੈਂ? ਤਾਜ ਤਾਜ ਝੂਟੇ ਲੈਂਦੀ ਆ, ਤਾ ਝੂਟੇ ਮਾਟੇ।
ਮੈਂ ਕਰ ਹਾਂ।
ਚਲੋ ਬਹਿ ਜਾ ਵਿੱਚ ਗੱਡੀ ਦੇ।
ਬਹਿ ਜਾ, ਬਹਿਣ ਲੱਗਾ।
ਚੱਲੀ Pathankot ਨੂੰ ਗੱਡੀ ਤੇਰੀ।
Rocky, Rocky here,
ਦਿੱਲੀਓਂ ਪਠਾਨਕੋਟ ਚੱਲੀ ਗੱਡੀ ਤੇਰੀ।
here.
ਏ
Hello, bye.
Put this on folder.
ਚਲਾ ਗੱਡੀ ਫਤਿਹ, ਫਤਿਹ ਗੱਡੀ ਚਲਾ ਲਾ। ਆ ਤੇਰਾ ਨੀ ਏਦਾਂ ਦਾ।
ਚਲੋ ਓਏ। ਤਾਜ, ਮਿਹਨਤ ਨਾਲ ਹੀ ਛੱਡ ਦੇ ਯਾਰ ਤੂੰ, ਮਿਹਨਤ ਨਾਲ।